ਕਭੀ ਰਾਮ ਬਣ ਕੇ, ਕਭੀ ਸ਼ਾਮ ਬਣ ਕੇ ਚਲੇ ਆਣਾ ਪ੍ਰਭੂ ਚਲੇ ਆਣਾ। ਕਭੀ ਰਾਮ ਬਣ ਕੇ, ਕਭੀ ਸ਼ਾਮ ਬਣ ਕੇ ਚਲੇ ਆਣਾ ਪ੍ਰਭੂ ਚਲੇ ਆਣਾ। ਕਭੀ ਰਾਮ ਰੂਪ ਮੇ ਆਣਾ, ਕਭੀ ਰਾਮ ਰੂਪ ਮੇ ਆਣਾ। ਕਭੀ ਰਾਮ ਬਣ ਕੇ, ਕਭੀ ਸ਼ਾਮ ਬਣ ਕੇ ਚਲੇ ਆਣਾ ਪ੍ਰਭੂ ਚਲੇ ਆਣਾ। ਚਲੇ ਆਣਾ ਪ੍ਰਭੂ ਚਲੇ ਆਣਾ। ਕਭੀ ਰਾਮ ਬਣ ਕੇ, ਰਾਮ ਬਣ ਕੇ ਚਲੇ ਆਣਾ ਪ੍ਰਭੂ ਚਲੇ ਆਣਾ। ਕਭੀ ਰਾਮ ਬਣ ਕੇ, ਕਭੀ ਸ਼ਾਮ ਬਣ ਕੇ ਚਲੇ ਆਣਾ ਪ੍ਰਭੂ ਚਲੇ ਆਣਾ। ਕਭੀ ਰਾਮ ਬਣ ਕੇ, ਕਭੀ ਸ਼ਾਮ ਬਣ ਕੇ, ਕਭੀ ਸ਼ੰਕਰ ਕੇ ਰੂਪ ਮੇ ਆਣਾ, ਕਭੀ ਸ਼ਿਵ ਕੇ ਰੂਪ ਮੇ ਆਣਾ। ਕਭੀ ਰਾਮ ਬਣ ਕੇ, ਕਭੀ ਸ਼ਾਮ ਬਣ ਕੇ ਚਲੇ ਆਣਾ ਪ੍ਰਭੂ ਚਲੇ ਆਣਾ।
ਕਦੀ ਰਾਮ ਬਣ ਕੇ, ਕਦੀ ਰਾਮ ਬਣ ਕੇ ਚੱਲਿਆ ਨਾ ਪ੍ਰਭੂ ਚੱਲਿਆ ਨਾ। ਚੱਲਿਆ ਨਾ ਪ੍ਰਭੂ ਚੱਲਿਆ ਨਾ, ਚੱਲਿਆ ਨਾ ਪ੍ਰਭੂ ਚੱਲਿਆ ਨਾ, ਚੱਲਿਆ ਨਾ ਪ੍ਰਭੂ ਚੱਲਿਆ ਨਾ।
ਪ੍ਰਿੰਸੀਪਲ ਸਾਹਿਬ, ਕਲਮ ਨਿਰਪੱਖ ਪੰਜਾਬੀ ਚੈਨਲ ਤੇ ਅਸੀਂ ਤੁਹਾਡਾ ਸਭ ਤੋਂ ਪਹਿਲਾਂ ਜੀ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ, ਤੇ ਆਪ ਜੀ ਤੋਂ ਅੱਜ ਦੁਸ਼ਹਿਰਾ ਹੈ ਜੀ, ਤੇ ਇਹਦੇ ਬਾਰੇ ਤੁਹਾਡੇ ਕੀਮਤੀ ਵਿਚਾਰ ਅ, ਹਾਸਲ ਕਰਨਾ ਚਾਹੁੰਦੇ ਹਾਂ।
ਵੀਰ ਜੀ, ਪਹਿਲਾਂ ਤਾਂ ਮੈਂ ਫਤਿਹ ਬੁਲਾਵਾਂਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅ, ਔਰ ਮੈਂ ਤੁਹਾਡੇ ਕਲਮ ਨਿਰਪੱਖ ਚੈਨਲ ਦਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਮਾਲਵਾ ਕਾਲਜ ਦੀ ਆਵਾਜ਼ ਬਣ ਕੇ ਸਮਾਜ ਦੇ ਵਿੱਚ ਸਾਨੂੰ ਰਿਪਰੈਜ਼ੈਂਟ ਕਰ ਰਹੇ ਹੋ।
ਧੰਨਵਾਦ।
ਅ, ਅੱਜ ਦੁਸ਼ਹਿਰੇ ਦੇ ਅ, ਉਪਲਕਸ਼ ਦੇ ਵਿੱਚ ਜਿਹੜਾ ਇੱਕ ਮੈਂ ਗੱਲ ਬਹੁਤ ਜ਼ਰੂਰੀ ਸ਼ੇਅਰ ਕਰਨੀ ਚਾਹੁੰਦਾ ਵਾਂ ਆਪਣੇ ਸਰੋਤਿਆਂ ਦੇ ਨਾਲ, ਸਮਾਜ ਦੇ ਨਾਲ, ਮੇਰੇ ਵਿਦਿਆਰਥੀ ਨੇ, ਮੇਰੇ ਅਧਿਆਪਕ ਵਰਗ ਹੈ ਔਰ ਪੂਰੇ ਪੰਜਾਬ ਦੇ, ਰਾਦਰ ਮੈਂ ਕਹਾਂਗਾ ਕਿ ਪੂਰੇ ਦੁਨੀਆ ਵਿੱਚ ਜਿਹੜੇ ਜਿਹੜੇ ਬੰਦਿਆਂ ਤੱਕ ਮੇਰੀ ਆਵਾਜ਼ ਪਹੁੰਚੇਗੀ, ਮੈਂ ਉਹਨਾਂ ਤੱਕ ਇਹ ਗੱਲ ਜ਼ਰੂਰ ਸ਼ੇਅਰ ਕਰਨੀ ਚਾਹਾਂਗਾ ਅ, ਕਿ ਅਸੀਂ ਜਿਹੜਾ ਦੁਸ਼ਹਿਰੇ ਦਾ ਤਿਉਹਾਰ ਹੈ, ਅਸੀਂ ਉਹਨੂੰ ਹਰ ਸਾਲ ਬੜੇ ਅ, ਹਰਸ਼ੋੱਲਾਸ ਨਾਲ, ਬੜੀ ਖੁਸ਼ੀ ਨਾਲ ਮਨਾਉਂਦੇ ਹਾਂ। ਪੰਜਾਬ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਜਿੱਥੇ ਵੀ ਆ ਲੋਕੀ ਤਿਉਹਾਰ ਮਨਾਉਂਦੇ ਆ। ਰਾਵਣ, ਕੁੰਭਕਰਨ, ਮੇਘਨਾਥ ਦੇ ਪੁਤਲੇ ਬਣਾਉਂਦੇ ਆ, ਉਹਨਾਂ ਨੂੰ ਸਾੜਦੇ ਨੇ ਔਰ ਕਿਤੇ ਨਾ ਕਿਤੇ ਅ, ਬੁਰਾਈ ਦੇ ਉੱਤੇ ਜਿਹੜੀ ਚੰਗਿਆਈ ਹੈ ਉਹਦੀ ਜਿੱਤ ਨੂੰ ਇਹ ਤਿਉਹਾਰ ਦਿਖਾਉਂਦਾ ਹੈਗਾ। ਪਰ ਮੈਂ ਵੀ ਇੰਨੇ ਸਾਲਾਂ ਤੋਂ ਇਹ ਦੇਖਦਾ ਆ ਰਿਹਾ ਵਾਂ ਔਰ ਇੱਕ ਬੜੀ ਅ, ਮਨ ਦੇ ਅੰਦਰ ਇੱਕ ਕਈ ਵਾਰੀ ਵਿਚਾਰ ਪੈਦਾ ਹੁੰਦਾ ਹੈ ਕਿ ਅਸੀਂ ਇੱਦਾਂ ਇਹ ਜਿਹੜਾ ਤਿਉਹਾਰ ਮਨਾਉਂਦੇ ਹਾਂ, ਇਹਦੇ ਅੰਦਰ ਇਹੋ ਜਿਹੀ ਕੀ ਖਾਸੀਅਤ ਹੈ ਕਿ ਹਰ ਸਾਲ ਸਾਨੂੰ ਰਾਵਣ ਸਾੜਨਾ ਪੈਂਦਾ ਹੈ? ਔਰ ਰਾਵਣ ਨੂੰ ਸਾੜਨਾ, ਰਾਵਣ ਕੋਈ ਵਿਅਕਤੀ ਵਿਸ਼ੇਸ਼ ਨਹੀਂ ਹੈ। ਮੈਨੂੰ ਲੱਗਦਾ ਹੈ, ਮੇਰੀ ਆਪਣੀ ਇਹ ਧਾਰਨਾ ਹੈਗੀ ਹੈ ਕਿ ਰਾਵਣ ਜਿਹੜਾ ਉਹ ਬਹੁਤ ਅਹ, ਪੜ੍ਹਿਆ ਲਿਖਿਆ ਆਦਮੀ ਸੀਗਾ, ਇੱਕ ਪੜ੍ਹਿਆ ਲਿਖਿਆ ਰਾਜਾ ਸੀਗਾ। ਔਰ ਰਾਵਣ ਜਿਹੜਾ ਹੈਗਾ ਉਹ ਸਾਨੂੰ ਰਿਪਰੈਜ਼ੈਂਟ ਕਿੱਥੇ ਕਰਦਾ ਹੈਗਾ? ਰਾਵਣ ਰਿਪਰੈਜ਼ੈਂਟ ਕੋਈ ਬਾਹਰ ਰਾਵਣ ਨਹੀਂ ਹੈ। ਮੈਨੂੰ ਲੱਗਦਾ ਹੈ ਕਿ ਰਾਵਣ ਸਾਡੇ ਅੰਦਰ ਹੀ ਬੈਠਾ ਹੈ, ਰਾਮ ਸਾਡੇ ਅੰਦਰ ਬੈਠਾ ਹੈ, ਚੰਗਿਆਈ ਸਾਡੇ ਅੰਦਰ ਬੈਠੀ ਹੈ, ਬੁਰਾਈ ਸਾਡੇ ਅੰਦਰ ਬੈਠੀ ਹੈ। ਔਰ ਬਾਹਰਲੇ ਰਾਵਣ ਨੂੰ ਸਾੜਨ ਤੋਂ ਪਹਿਲਾਂ ਸਾਨੂੰ ਜਿਹੜੇ ਸਾਡੇ ਅੰਦਰ ਇੱਕ ਰਾਵਣ ਹੈ, ਸਾਡੇ ਅੰਦਰ ਰਾਵਣ ਕੌਣ ਹੈ? ਈਗੋ, ਘਮੰਡ, ਨਫ਼ਰਤ। ਅਸੀਂ ਪਹਿਲਾਂ ਆਪਣੇ ਅੰਦਰ ਦੀ ਜਿਹੜੀ ਈਗੋ ਹੈ, ਆਪਣੇ ਅੰਦਰ ਦਾ ਜਿਹੜਾ ਘਮੰਡ ਹੈ, ਅਸੀਂ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰੀਏ, ਸਮਾਜ ਆਪਣੇ ਆਪ ਠੀਕ ਹੋ ਜਾਏਗਾ। ਪਹਿਲੇ ਆਪਣੇ ਅੰਦਰ ਦੇ ਦਵੇਸ਼ ਨੂੰ ਮਿਟਾਉਣ ਦੀ ਕੋਸ਼ਿਸ਼ ਕਰੀਏ, ਸਮਾਜ ਆਪਣੇ ਆਪ ਸਹੀ ਰਾਹ ਤੇ ਤੁਰ ਪਏਗਾ। ਦੂਸਰੇ ਨੂੰ ਠੀਕ ਕਰਨ ਜਾਣਾ ਸੋਚਦੇ ਪਏ ਹਾਂ, ਪਹਿਲਾਂ ਦੁਸ਼ਹਿਰੇ ਵਾਲੇ ਦਿਨ ਅਸੀਂ ਰਲ ਕੇ ਇਹੀ ਪ੍ਰਣ ਕਿਉਂ ਨਾ ਕਰੀਏ ਕਿ ਅਸੀਂ ਆਪਣੇ ਅੰਦਰ ਦੀ ਪਹਿਲਾਂ ਜਿਹੜੀ ਮੈਲ ਹੈ ਉਹਨੂੰ ਖਤਮ ਕਰੀਏ। ਬਾਹਰਲੇ ਰਾਵਣ ਤਾਂ ਆਪਣੇ ਆਪ ਹੀ ਖਤਮ ਹੋ ਜਾਣਗੇ, ਕਿਉਂਕਿ ਜਦੋਂ ਤੁਹਾਨੂੰ ਆਪਣੇ ਆਪ ਨੂੰ ਅਹਿਸਾਸ ਹੋ ਜਾਏਗਾ ਕਿ ਮੈਂ ਆਪਣੀ ਜਿਹੜੀਆਂ ਕੁਰੀਤੀਆਂ ਨੇ, ਜਿਹੜੀਆਂ ਆਪਣੇ ਅੰਦਰਲੀ ਬੁਰਾਈਆਂ ਨੇ, ਮੈਂ ਉਹਨਾਂ ਤੇ ਵਿਜੇ ਪਾਣੀ ਆ। ਔਰ ਮੈਨੂੰ ਲੱਗਦਾ ਹੈ ਕਿ ਦੁਸ਼ਹਿਰੇ ਦਾ ਜਿਹੜਾ ਇੱਕ ਮੈਸੇਜ ਅਸੀਂ ਦੇ ਰਹੇ ਹਾਂ, ਉਸ ਮੈਸੇਜ ਦੇ ਨਾਲ ਮੈਂ ਆਪਣੇ ਆਪ ਨੂੰ ਵੀ ਕਹਿ ਰਿਹਾ ਹਾਂ ਕਿ ਜਿਹੜੀ ਮੇਰੇ ਅੰਦਰ ਔਗੁਣ ਹੈਗੇ ਨੇ, ਔਗੁਣ ਸਾਡੇ ਸਾਰਿਆਂ ਦੇ ਅੰਦਰ ਨੇ। ਸਾਨੂੰ ਸਭ ਨੂੰ ਪਤਾ ਅਸੀਂ ਕਿੱਥੇ ਚੰਗੇ ਆ ਤੇ ਕਿੱਥੇ ਬੁਰੇ ਆ। ਜਿਹੜੇ ਆਪਣੇ ਅੰਦਰਲੇ ਔਗੁਣ ਹੈਗੇ ਨੇ, ਉਹਨਾਂ ਤੇ ਕੋਈ ਹੋਰ ਬਾਹਰ ਨਹੀਂ ਜਿੱਤ ਪਾ ਸਕਦਾ, ਸਾਨੂੰ ਆਪ ਨੂੰ ਹੀ ਪਾਣੀ ਪੈਣੀ। ਔਰ ਦੁਸ਼ਹਿਰੇ ਦੇ ਦਿਨ ਤੋਂ ਵਧੀਆ ਤਾਂ ਕੋਈ ਦਿਨ ਹੀ ਨਹੀਂ ਹੋ ਸਕਦਾ, ਜਦੋਂ ਤੁਸੀਂ ਦੇਖਦੇ ਹੋ ਕਿ ਗਰਾਊਂਡ ਦੇ ਵਿੱਚ ਰਾਵਣ ਨੂੰ ਅੱਗ ਲਾਈ ਜਾ ਰਹੀ, ਰਾਵਣ ਨੂੰ ਸਾੜਿਆ ਜਾ ਰਿਹਾ ਹੈਗਾ। ਤੁਸੀਂ ਆਪਣੇ ਅੰਦਰ ਦੀ ਬੁਰਾਈਆਂ, ਆਪਣੇ ਅੰਦਰ ਦੀ ਮੈਂ ਨੂੰ ਨਹੀਂ ਸਾੜ ਸਕਦੇ। ਤੁਹਾਡੇ ਅੰਦਰਲੀ ਮੈਂ ਨੂੰ ਕਿਸੇ ਨੇ ਨਹੀਂ ਬਣਾਇਆ, ਤੁਹਾਡੇ ਮਾਂ ਪਿਓ ਨੇ ਨਹੀਂ ਬਣਾਇਆ, ਸਮਾਜ ਨੇ ਨਹੀਂ ਬਣਾਇਆ। ਤੁਸੀਂ ਆਪਣੀ ਮੈਂ ਨੂੰ ਆਪ ਹੀ ਖੰਭ ਲਾਏ ਆ, ਉਹਨੂੰ ਉਡਾਉਂਦੇ ਫਿਰਦੇ ਹੋ। ਉਹਨਾਂ ਖੰਭਾਂ ਨੂੰ ਕੌਣ ਕਤਰੇਗਾ? ਤੁਸੀਂ ਆਪ ਕਤਰੋਗੇ। ਇੱਕ ਵਾਰੀ ਉਹਨਾਂ ਖੰਭਾਂ ਨੂੰ ਕਤਰ ਲੋਗੇ, ਤੁਹਾਡੇ ਜਿਹੜੇ ਅੰਦਰਲੇ ਕਨਫਲਿਕਟ ਨੇ ਉਹ ਆਪਣੇ ਆਪ ਠੀਕ ਹੋ ਜਾਣਗੇ। ਤੁਹਾਨੂੰ ਆਪਣੇ ਆਪ ਤੁਹਾਡੇ ਅੰਦਰਲਾ ਰਾਮ ਜਾਗ ਗਿਆ ਜਿੱਦਣ, ਰਾਮ ਰਾਜ ਆਪੇ ਹੀ ਬਣ ਜਾਣਾ ਹੈਗਾ। ਤੁਹਾਡੇ ਅੰਦਰਲੇ ਜਿਹੜੇ ਚੰਗਿਆਈਆਂ ਨੇ, ਜੇ ਤੁਸੀਂ ਉਹਨਾਂ ਨੂੰ ਬਾਹਰ ਉਜਾਗਰ ਕਰਤਾ, ਦੁਨੀਆ ਆਪਣੇ ਆਪ ਰਾਮ ਰਾਜ ਬਣ ਜਾਏਗੀ, ਦੁਨੀਆ ਆਪਣੇ ਆਪ ਸਵਰਗ ਬਣ ਜਾਏਗੀ। ਸੋ ਅੱਜ ਤੁਹਾਡੇ ਚੈਨਲ ਦੇ ਰਾਹੀਂ ਮੈਂ ਸਾਰੀ ਦੁਨੀਆ ਨੂੰ, ਸਾਰੇ ਮੇਰੇ ਵਿਦਿਆਰਥੀਆਂ ਨੂੰ, ਸਾਰੇ ਅਧਿਆਪਕ ਵਰਗ ਨੂੰ ਇਹ ਜ਼ਰੂਰ ਇੱਕ ਗੱਲ ਕਹਿਣੀ ਚਾਹਾਂਗਾ ਕਿ ਅਸੀਂ ਬਾਹਰਲੇ ਕਿਸੇ ਰਾਵਣ ਨੂੰ ਨਾ ਮਾਰੀਏ। ਬਾਹਰ ਕੋਈ ਰਾਵਣ ਨਹੀਂ ਹੈਗਾ, ਤੁਹਾਡੇ ਅੰਦਰ ਰਾਵਣ ਬੈਠਾ, ਤੁਹਾਡੇ ਅੰਦਰ ਹੀ ਇੱਕ ਮੇਘਨਾਥ ਹੈ। ਮੇਘਨਾਥ ਕੌਣ ਸੀਗਾ? ਜਿਹਨੂੰ ਸਿਰਫ ਇਹ ਸੀਗਾ ਕਿ ਮੈਂ ਇੰਦਰਜੀਤ ਹਾਂ, ਮੈਂ ਦੇਵਤਾ ਇੰਦਰਜੀਤ ਨੂੰ ਜਿੱਤ ਲਿਆ, ਉਹਨੂੰ ਉਹਦੀ ਮੈਂ ਲੈ ਕੇ ਬਹਿ ਗਈ। ਰਾਵਣ ਤਾਂ ਬਹੁਤ ਪੜ੍ਹਿਆ ਲਿਖਿਆ ਸੀਗਾ, ਪਰ ਰਾਵਣ ਨੂੰ ਦੇਖ ਕੇ ਸਾਨੂੰ ਇੱਕ ਗੱਲ ਹੋਰ ਯਾਦ ਆਉਂਦੀ ਹੈ ਕਿ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਹੋਣ ਨਾਲ ਵੀ ਤੁਹਾਡੇ ਅੰਦਰ ਜਿਹੜੀ ਮੈਂ ਆ ਜਾਂਦੀ ਹੈ, ਉਹ ਤੁਹਾਡੇ ਹੀ ਨਾਸ ਦਾ ਕਾਰਨ ਬਣਦੀ ਹੈ, ਤੁਹਾਡੇ ਹੀ ਵਿਨਾਸ਼ ਦਾ ਕਾਰਨ ਬਣਦੀ ਹੈ। ਨਿਮਰ ਹੋ ਕੇ ਚੱਲੋ। ਗੁਰੂ ਮਹਾਰਾਜ ਨੇ ਕਿਹਾ ਹੈਗਾ ਕਿ ਜਿਹੜਾ ਬੰਦਾ ਜਿੰਨਾ ਨੀਵਾਂ ਹੋ ਕੇ ਚੱਲੇਗਾ, ਓਨਾ ਹੀ ਸਫਲ ਪ੍ਰਾਪਤ ਹੋਏਗਾ। ਰੁੱਖ ਵੀ ਜਿਹੜਾ ਝੁਕਦਾ ਹੈਗਾ, ਫਲ ਉਹਦੇ ਤੇ ਹੀ ਲੱਗਦੇ ਨੇ। ਆਕੜ ਕੇ ਤਾਂ ਦੁਨੀਆ ਤੁਹਾਨੂੰ ਵੱਢ ਕੇ ਸਿੱਟ ਦੇਗੀ, ਤੇ ਤੁਹਾਨੂੰ ਕੋਈ ਵੱਢ ਕੇ ਨਹੀਂ ਸੁੱਟੇਗਾ, ਤੁਹਾਡੀਆਂ ਆਪਣੀ ਬੁਰਾਈਆਂ ਹੀ ਸਿੱਟਣਗੀਆਂ। ਸੋ ਅੱਜ ਤੁਹਾਡੇ ਥਰੂ ਮੈਂ ਸਾਰੀ ਦੁਨੀਆ ਨੂੰ ਇੱਕ ਰਿਕੁਐਸਟ ਕਰਦਾ ਕਿ ਅਸੀਂ ਆਓ ਅੱਗੇ ਵੱਧ ਕੇ ਆਪਣੇ ਅੰਦਰ ਦੇ ਰਾਵਣ ਨੂੰ ਸਾੜੀਏ। Thank you.
Principal Sahib, last 'ਚ ਕੋਈ ਮੈਸੇਜ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਜੀ?
ਲਖਵੀਰ ਜੀ, ਦੁਸ਼ਹਿਰੇ ਦੇ ਮੌਕੇ ਦੇ ਉੱਤੇ ਇਸ ਤੋਂ ਅੱਛਾ ਮੈਸੇਜ ਕੀ ਹੋ ਸਕਦਾ ਹੈਗਾ ਕਿ ਅਸੀਂ ਜਿਹੜੇ ਸਾਰੇ ਪੰਜਾਬ ਵਾਸੀ ਹਾਂ, ਸਾਰੇ ਦੇਸ਼ ਵਾਸੀ ਹਾਂ, ਇੱਕ ਸਦਭਾਵ ਦੇ ਨਾਲ ਰਹੀਏ, ਇੱਕ ਆਪਸ 'ਚ ਇੱਕ ਦੂਜੇ ਨਾਲ ਮਿਲ ਜੁਲ ਕੇ ਰਹੀਏ, ਪਿਆਰ ਨਾਲ ਰਹੀਏ। ਜਿਹੜੇ ਸਾਡੇ ਦੇਸ਼ ਦੇ ਅੰਦਰ, ਮੈਂ ਜਦੋਂ ਤੁਹਾਡੇ ਨਾਲ ਗੱਲ ਕਰ ਰਿਹਾ, ਮੇਰੇ ਮਾਈਂਡ 'ਚ ਆਉਂਦਾ ਕਿ ਸਾਡੇ ਸ਼ਹਿਰ ਦੇ ਵਿੱਚ ਵੀ ਜਿਵੇਂ ਰਾਮਲੀਲਾ ਦਾ ਆਯੋਜਨ ਹੁੰਦਾ ਜਾਂ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਆਰਟਿਸਟ ਨੇ ਜਿਹੜੇ ਉਹ ਕੋਈ ਨਾ ਕੋਈ ਇਵੈਂਟ ਇੱਦਾਂ ਦਾ ਔਰਗਨਾਈਜ਼ ਕਰਦੇ ਜਿਹਦੇ ਅੰਦਰ ਜਿਹੜੇ ਸਾਡਾ ਪੁਰਾਣਾ ਸੱਭਿਆਚਾਰ ਹੈ ਉਹਨੂੰ ਦਿਖਾਉਣ ਦੀ ਇੱਕ ਉਹਨਾਂ ਵੱਲੋਂ ਕੋਸ਼ਿਸ਼ ਹੁੰਦੀ ਹੈ।
ਠੀਕ ਹੈ।
ਭਗਵਾਨ ਰਾਮ ਦੀ ਜਿਹੜੀ ਪੂਰੀ ਜੀਵਨੀ ਹੈ, ਜਿਹਨੂੰ ਆਪਾਂ ਰਾਮਲੀਲਾ ਕਹਿੰਦੇ, ਉਹਨੂੰ ਦਿਖਾਉਂਦੇ ਨੇ। ਇਹ ਆਰਟਿਸਟ, ਇਹਨਾਂ ਦਾ ਯੋਗਦਾਨ ਦੇਖੋ ਸਮਾਜ ਨੂੰ ਕਿੰਨਾ ਹੈ। ਇੰਨੇ ਸਾਲਾਂ ਤੋਂ ਇਹ ਹਰ ਸਾਲ ਬਗੈਰ ਕਿਸੇ ਲੋਭ ਦੇ, ਬਗੈਰ ਕਿਸੇ ਲਾਲਚ ਦੇ ਜਿਹੜੇ ਹੈਗੇ ਨੇ ਇਹ ਪਰਫੋਰਮ ਕਰਦੇ ਆ ਔਰ ਸਾਨੂੰ ਸਾਡੇ ਇਤਿਹਾਸ ਤੋਂ ਜਾਣੂ ਕਰਾਉਂਦੇ ਨੇ, ਸਾਨੂੰ ਉਸ ਇੱਕ ਸੱਭਿਆਚਾਰ ਨਾਲ ਜੋੜ ਕੇ ਰੱਖਦੇ ਨੇ। ਉਹਨਾਂ ਦੀ ਜਿੰਨੀ ਸ਼ਲਾਘਾ ਕੀਤੀ ਜਾਵੇ ਉਨੀ ਘੱਟ ਹੈ। ਔਰ ਮੈਂ ਤੁਹਾਡੇ ਚੈਨਲ ਦੇ ਥਰੂ ਉਹਨਾਂ ਲੋਕਾਂ ਨੂੰ ਵੀ ਵਧਾਈ ਦਿੰਦਾ ਵਾਂ ਔਰ ਉਮੀਦ ਕਰਦਾ ਵਾਂ ਕਿ ਇਹ ਜਿਹੜੇ ਸੱਭਿਆਚਾਰ ਨਾਲ ਸਾਨੂੰ ਜੋੜ ਕੇ ਰੱਖਿਆ ਹੋਇਆ, ਆਉਣ ਵਾਲੇ ਸਮਿਆਂ ਦੇ ਅੰਦਰ ਜਦੋਂ ਅਸੀਂ ਸਾਰੇ ਲੋਕ ਜਿਹੜੇ ਹੈਗੇ ਆ ਉਹ ਮੋਬਾਈਲਾਂ ਦੇ ਗੁਲਾਮ ਹੁੰਦੇ ਜਾ ਰਹੇ ਆ, ਇਹ ਜਿਹੜੀ ਕਲਾ ਹੈਗੀ ਹੈ ਇਹ ਜੀਵਿਤ ਰਵੇ, ਇਹ ਚੱਲਦੀ ਰਵੇ, ਤਾਂ ਕਿ ਸਾਡੀ ਜਿਹੜੀ ਆਉਣ ਵਾਲੀ ਪੁਸ਼ਤਾਂ ਨੇ ਉਹ ਵੀ ਇਸ ਚੀਜ਼ ਤੋਂ ਵੱਧ ਤੋਂ ਵੱਧ ਜਿਹੜਾ ਹੈਗਾ ਉਹ ਇੱਕ ਸਿੱਖਿਆ ਲੈ ਸਕਣ।
ਪ੍ਰਿੰਸੀਪਲ ਸਾਹਿਬ, ਤੁਸੀਂ ਕੀਮਤੀ ਸਮਾਂ ਔਰ ਕੀਮਤੀ ਵਿਚਾਰ ਸਾਡੇ ਨਾਲ ਸ਼ੇਅਰ ਕੀਤੇ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ, thank you.
ਲੈ।